ਸਾਡੀ ਅਗਲੀ ਵੀਡੀਓ ਦੇਖਣ ਦੇ ਲਈ ਕਿਰਪਾ ਕਰਕੇ ਸਾਡਾ YouTube channel ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਦਬਾਉਣਾ ਨਾ ਭੁੱਲੋ। ਆਪ ਦੇਖ ਰਹੇ ਹੋ ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਦਾ ਟੀਚਰ ਸਨਮਾਨ ਦਿਵਸ ਤੇ ਸਥਾਪਨਾ ਦਿਵਸ ਦੀ ਇੱਕ ਝਲਕ। ਸੋ ਅੱਜ ਸਮੂਹ ਟੀਮ ਮੈਂਬਰਾਂ ਵੱਲੋਂ ਸੁਸਾਇਟੀ ਦਾ ਸਥਾਪਨਾ ਦਿਵਸ ਮਨਾਇਆ ਗਿਆ, ਜੋ ਇਸ ਪ੍ਰਕਾਰ ਰਿਹਾ। ਸਭ ਤੋਂ ਪਹਿਲਾਂ ਧਿਆਨ ਚੰਦ ਜੀ ਬੱਚਿਆਂ ਦੀ ਪਾਰਟੀ ਸਮੇਤ ਆਏ ਔਰ ਉਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਇੱਕ ਸ਼ਬਦ ਗਾਇਨ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਉਸ ਦੇ ਨਾਲ ਹੀ ਆਈ ਹੋਈ ਬਾਹਰੋਂ ਮੁੱਖ ਮਹਿਮਾਨ ਭੈਣ ਜੀ ਕ੍ਰਿਸ਼ਨਾ ਦੇਵੀ ਜੀ, ਉਹਨਾਂ ਨੇ ਸੰਗਤਾਂ ਨੂੰ ਸੰਬੋਧਨ ਕੀਤਾ। ਉਹਨਾਂ ਦੇ ਨਾਲ ਆਸਾ ਮੂਲ ਨਿਵਾਸੀ, ਉਹਨਾਂ ਨੇ ਵੀ ਸੰਗਤਾਂ ਨੂੰ ਜਿਹੜਾ ਸੰਬੋਧਨ ਕਰਦੇ ਹਨ। ਉਸ ਤੋਂ ਬਾਅਦ ਗੁਰੂ ਪਿਆਰੀ ਸਾਧ ਸੰਗਤ ਜੀ, ਮਾਤਾ ਸਵਿਤਰੀ ਬਾਈ ਫੁੱਲੇ ਵੈਲਫੇਅਰ ਸੋਸਾਇਟੀ ਵੱਲੋਂ ਚੱਲਦੇ ਟਿਊਸ਼ਨ ਸੈਂਟਰ ਪਿੰਡ ਠਾਕਰਪੁਰ ਦੇ ਵੱਲੋਂ ਇੱਕ ਬੇਟੀ ਦੇ ਵੱਲੋਂ ਗਿੱਧਾ ਪੇਸ਼ ਕੀਤਾ ਗਿਆ, ਦੂਸਰੀ ਬੇਟੀ ਵੱਲੋਂ ਕਵਿਤਾ ਗਾਇਨ ਕੀਤੀ ਗਈ। ਕਲੀਚਪੁਰ ਸੈਂਟਰ ਵਾਲਿਆਂ ਨੇ ਵੀ ਇਸੇ ਹੀ ਤਰ੍ਹਾਂ ਆਪਣੇ ਬੱਚਿਆਂ ਦੇ ਵੱਲੋਂ ਤਿਆਰ ਕੀਤੇ ਗਏ ਗਿੱਧਾ ਔਰ ਭੰਗੜਾ ਸਾਰੇ ਹੀ ਮੈਂਬਰਾਂ ਦੇ ਸਾਹਮਣੇ ਉਹਨਾਂ ਨੇ ਬੱਚਿਆਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਬੇਟੀ ਅਮਨ, ਉਸਨੇ ਸਵਿਤਰੀ ਬਾਈ ਫੁੱਲੇ ਦੀ ਸੁਸਾਇਟੀ ਦੇ ਉੱਪਰ ਆਪਣੀ ਕਵਿਤਾ ਰੱਖੀ।
ਸੈਂਟਰ ਠਾਕਰਪੁਰ ਦੀ ਬੇਟੀ ਨੇ ਵੀ ਮਾਤਾ ਸਵਿਤਰੀ ਬਾਰੇ ਆਪਣੇ ਵਿਚਾਰ ਜਿਹੜੇ ਉਹ ਕਵਿਤਾ ਰਾਹੀਂ ਪੇਸ਼ ਕੀਤੇ। ਹਰਮੇਸ਼ ਕੁਮਾਰ ਜੀ ਮੱਲੋਵਾਲ, ਉਹਨਾਂ ਨੇ ਵੀ ਇੱਕ ਨਸ਼ਿਆਂ ਦੇ ਪ੍ਰਤੀ ਕਵਿਤਾ ਦਾ ਗਾਇਨ ਕੀਤਾ। ਸੋ ਆਏ ਹੋਏ ਸਾਰੇ ਮੁੱਖ ਮਹਿਮਾਨ, ਟੀਚਰ ਸਾਹਿਬਾਨ, ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰਧਾਨ ਰਾਣੀ ਦੇਵੀ ਜੀ ਨੇ ਸਾਰਿਆਂ ਦਾ ਧੰਨਵਾਦ ਕੀਤਾ ਔਰ ਆਪ ਸਭ ਜਾਣਦੇ ਹੋ ਕਿ ਸੁਸਾਇਟੀ ਦੇ ਸਾਰੇ ਕਾਰਜ ਮਿਲ ਜੁਲ ਕੇ ਹੁੰਦੇ ਨੇ, ਇਸ ਲਈ ਸਾਰੇ ਹੀ ਮੈਂਬਰਾਂ ਨੇ ਇਕੱਠਿਆਂ ਬੈਠ ਕੇ ਲੰਗਰ ਛਕਿਆ ਔਰ ਬੜੀ ਹੀ ਖੁਸ਼ੀਆਂ ਦੇ ਨਾਲ ਇੱਕ ਦੂਸਰੇ ਦੇ ਨਾਲ ਬੈਠ ਕੇ ਵਿਚਾਰਾਂ ਸਾਂਝੀਆਂ ਕੀਤੀਆਂ। ਯਾਦ ਰਹੇ ਕਿ ਇਸ ਪ੍ਰੋਗਰਾਮ ਦੇ ਵਿੱਚ ਹੁਸਿਆਰਪੁਰ, ਮੁਕੇਰੀਆਂ, ਧਿਆਨਪੁਰ, ਬਟਾਲਾ, ਚੰਡੀਗੜ੍ਹ ਔਰ ਦੂਰੋਂ ਦੂਰੋਂ ਟੀਚਰ ਸਾਹਿਬਾਨ ਆਏ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ। ਬਿਰਧ ਆਸ਼ਰਮ ਚਾਕੋਲਾੜੀ ਸ੍ਰੀ ਸਤਨਾਮ ਸਿੰਘ ਜੀ ਆਪਣੀ ਟੀਮ ਦੇ ਨਾਲ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਸਾਰੇ ਹੀ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਦੀ ਸ਼ਾਨ ਨੂੰ ਵਧਾਇਆ, ਆਸ਼ੀਰਵਾਦ ਦਿੱਤਾ। ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਇਹ ਇੱਕ ਝਲਕ ਤੁਹਾਨੂੰ ਦਿਖਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਿ ਰਹਿ ਗਈਆਂ ਕਮੀਆਂ ਨੂੰ ਆਉਣ ਵਾਲੇ ਸਮੇਂ 'ਚ ਫਿਰ ਪੂਰਾ ਕਰਾਂਗੇ। ਚੌਹਾਨ ਮੈਡੀਸਿਟੀ।